ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Doaba Public News. Reporter Raman Mahi ਦੇ ਨਾਲ ਰਿਪੋਰਟਰ ਕੁਲਦੀਪ ਸਿੰਘ ਥਲਾ ਦੀ ਖਾਸ ਰਿਪੋਰਟ ਲੈ ਕੇ ਹਾਜ਼ਰ ਹੋਏ ਹਾਂ। ਤਹਿਸੀਲ ਫਿਲੌਰ ਦੇ ਅਧੀਨ ਆਉਂਦੇ ਪਿੰਡ ਨਗਰ ਦੇ ਵਿੱਚ ਸੰਤ ਦਰਸ਼ਨ ਦਾਸ ਜੀ ਪਬਲਿਕ ਸਕੂਲ ਵਿੱਚ ਸਾਲਾਨਾ ਰਿਜ਼ਲਟ ਘੋਸ਼ਿਤ ਕੀਤਾ ਗਿਆ, ਜਿਸ ਦੇ ਵਿੱਚ ਬੱਚਿਆਂ ਦੇ ਪੇਰੈਂਟਸ ਵੱਖ-ਵੱਖ ਪਿੰਡਾਂ ਤੋਂ ਮੌਕੇ ਤੇ ਹਾਜ਼ਰ ਰਹੇ। ਇਸ ਮੌਕੇ ਵੱਖ-ਵੱਖ ਪੇਰੈਂਟਸ ਵੱਲੋਂ ਮਿਹਨਤੀ ਸਟਾਫ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ, ਜਿਨ੍ਹਾਂ ਵੱਲੋਂ ਬੱਚਿਆਂ ਨੂੰ ਉਚੇਰੀ ਸਿੱਖਿਆ ਜਿਹੜੀ ਮੁਹੱਈਆ ਕਰਵਾਈ ਜਾ ਰਹੀ ਹੈ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਮਾਨਯੋਗ ਗਿਆਨ ਚੰਦ ਜੀ, ਜਿਨ੍ਹਾਂ ਵੱਲੋਂ ਆਏ ਹੋਏ ਸਾਰੇ ਪੇਰੈਂਟਸ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ। ਚੰਗੀ ਕਾਰਗੁਜ਼ਾਰੀ ਦਿਖਾਉਣ ਵਾਲੇ ਬੱਚਿਆਂ ਨੂੰ ਮੈਡਲ ਪਾ ਕੇ ਸਨਮਾਨਿਤ ਕੀਤਾ ਗਿਆ। ਆਓ ਦੇਖਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ।
Ritika Rani first position, Angeldeep Kaur second position, Gurmukhpal second position. ਹਾਂਜੀ, ਰੀਤਿਕਾ ਰਾਣੀ ਦੇ ਦੋ ਸੌ ਦੇ ਵਿੱਚੋਂ ਦੋ ਸੌ ਨੰਬਰ ਨੇ, ਐਂਜਲਦੀਪ ਕੌਰ ਇੱਕ ਸੌ ਨੜਿੰਨਵੇਂ, ਗੁਰਮੁਖਪਾਲ ਦੋ ਸੌ ਦੇ ਵਿੱਚੋਂ ਇੱਕ ਸੌ ਨੜਿੰਨਵੇਂ ਨੰਬਰ ਨੇ, ਇਕਾਨਵੇਂ ਨੰਬਰ ਨੇ, ਫੋਰਥ ਪੋਜੀਸ਼ਨ। ਅੰਮ੍ਰਿਤਪਾਲ ਦੋ ਸੌ ਦੇ ਵਿੱਚੋਂ ਇੱਕ ਸੌ ਉਨਾਸੀ ਨੰਬਰ ਨੇ।
ਮਾਈਕ ਨਾ ਕੈਮਰਾ ਨਾ।
ਖੁਸ਼ਦੀਪ ਚਲੋ, ਖੁਸ਼ਦੀਪ ਚਲੋ, ਇਹਨਾਂ ਦੇ ਪੇਰੈਂਟਸ। ਹਾਂਜੀ, ਅੱਜ ਵਿੱਚੋਂ ਇੱਕ ਸੌ ਛਿਆਸੀ ਨੰਬਰ ਨੇ, ਸਿਕਸ ਪੋਜੀਸ਼ਨ। ਮਨਵੀਰ ਸਿੰਘ, ਆਸ਼ਾ, ਉਹਨਾਂ ਦੀ ਮੰਮੀ ਆਏ ਆ ਸ਼ਾਇਦ, ਅੱਗੇ ਆ ਜਾਓ। ਫਸਟ ਪੋਜੀਸ਼ਨ ਪਵਨੀਤ ਕੁਮਾਰੀ। ਜ਼ੋਰਦਾਰ ਕਲੈਪਿੰਗ। ਪੋਜੀਸ਼ਨ ਸਾਢੇ ਤਿੰਨ ਸੌ ਦੇ ਵਿੱਚੋਂ ਤਿੰਨ ਸੌ ਇੱਕੀ ਨੰਬਰ ਨੇ। ਚਲੋ। ਗਰਨੂਰ ਦੀ ਮੰਮੀ।
ਤਿੰਨ ਸੌ ਦੇ ਵਿੱਚੋਂ ਤਿੰਨ ਸੌ ਅਠੱਤੀ ਨੰਬਰ ਨੇ, ਫਸਟ ਪੋਜੀਸ਼ਨ। ਸਾਢੇ ਤਿੰਨ ਸੌ ਦੇ ਵਿੱਚੋਂ ਦੋ ਸੌ ਸਤਾਸੀ number, second position. U K G class, Manveer Kaur, Ashapur. Sahib Singh. Simrat Kaur, first position, ਸਾਢੇ ਚਾਰ ਸੌ ਦੇ ਵਿੱਚੋਂ ਚਾਰ ਸੌ ਚਾਰ ਸੌ ਪੰਜਾਹ ਚੋਂ ਚਾਰ ਸੌ ਉੱਨੀ ਨੰਬਰ। ਅੱਗੇ third class, third Jaskaran, first position, ਸਾਢੇ ਚਾਰ ਸੌ ਦੇ ਵਿੱਚੋਂ ਚਾਰ ਸੌ ਵੀਹ ਨੰਬਰ। ਜ਼ੋਰਦਾਰ ਕਲੈਪਿੰਗ। ਤਨਵੀਸ਼ ਮਾਹੀ। Kaur, first position. Gurleen Kaur, fourth class. ਜ਼ੋਰਦਾਰ ਕਲੈਪਿੰਗ। ਬੱਚੇ ਦੀ ਹੌਸਲਾ ਅਫਜ਼ਾਈ ਲਈ ਕਲੈਪਿੰਗ ਜ਼ਰੂਰ ਕਰ ਦਿਆ ਕਰੋ। ਜਗਦੀਪ ਰਾਜ, ਥਰਡ ਪੋਜੀਸ਼ਨ, ਪੰਜ ਸੌ ਦੇ ਵਿੱਚੋਂ ਚਾਰ ਸੌ ਤਿੰਨ ਨੰਬਰ, ਜਗਦੀਪ ਰਾਜ। Position six, Sahaj Kumar, seventh class, Mannat Kaur, first position. Harsh Bhatti, second position, ਛੇ ਸੌ ਦੇ ਵਿੱਚੋਂ ਤਿੰਨ ਸੌ ਬਾਈ ਨੰਬਰ। ਜਿਹੜੇ ਬੱਚੇ ਹੁਣੇ ਰੀਡ ਕੀਤੇ ਆ, ਇੱਧਰ ਪਹੁੰਚ ਜਾਣ, ਅੱਗੇ ਆ ਜਾਣ। ਦ੍ਰਿਸ਼ਟੀ ਤਨਵੀਸ਼ ਕੁਮਾਰ, ਗਗਨ ਪੋਜੀਸ਼ਨ। ਸਾਡੀ ਕਲਾਸ ਥਰਡ ਚ ਤਨਵੀਸ਼ ਮਾਹੀ, ਥਰਡ ਪੋਜੀਸ਼ਨ, ਚਾਰ ਸੌ ਪੰਜਾਹ ਦੇ ਵਿੱਚੋਂ ਦੋ ਸੌ ਚੌਂਹਠ ਨੰਬਰ।
ਜੋ ਅੱਜ ਦਾ ਆਪਣਾ ਸਕੂਲ ਦਾ ਰਿਜ਼ਲਟ ਸੀ ਡਾਊਨਲੋਡ ਕਲਾਸਾਂ ਦਾ, ਸੋ ਸਾਰੇ ਪੇਰੈਂਟਸ ਪਹੁੰਚੇ ਹਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਹੀ ਬੱਚਿਆਂ ਦਾ ਜੋ ਰਿਜ਼ਲਟ ਬਹੁਤ ਵਧੀਆ ਰਿਹਾ, ਇਸ ਦੇ ਲਈ ਸਾਰੇ ਹੀ ਪੇਰੈਂਟ ਵਧਾਈ ਦੇ ਹੱਕਦਾਰ ਹਨ। ਸੋ ਹੁਣ ਅਗਲੀਆਂ ਕਲਾਸਾਂ ਸ਼ੁਰੂ ਹੋਣੀਆਂ ਹਨ, ਦਾਖਲੇ ਸ਼ੁਰੂ ਹਨ। ਜੋ ਤੁਹਾਡੇ ਆਲੇ ਦੁਆਲੇ ਹਨ, ਤੁਹਾਡੇ ਆਂਢ ਗੁਆਂਢ ਵਿੱਚ ਜਾਂ ਜਾਣ ਪਛਾਣ ਵਾਲੇ ਹਨ, ਸਾਰਿਆਂ ਨੇ ਉਹਨਾਂ ਨੂੰ ਵੀ ਸਕੂਲ ਵਿੱਚ ਲੱਗਣ ਲਈ ਪ੍ਰੇਰਿਤ ਕਰਨਾ। ਅਸੀਂ ਤੁਹਾਨੂੰ ਵਾਅਦਾ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਇਸ ਤੋਂ ਵੀ ਵਧੀਆ ਪੜ੍ਹਾਈ ਦੇਣ ਦੀ ਕੋਸ਼ਿਸ਼ ਕਰਾਂਗੇ। ਤੁਹਾਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਸਾਡੇ ਵੀਹ ਸਾਲ ਦਾ ਜੋ ਬੋਰਡ ਕਲਾਸ ਦਾ ਰਿਜ਼ਲਟ ਹੈ, ਹਮੇਸ਼ਾ ਏਰੀਏ ਦੇ ਵਿੱਚ ਬਹੁਤ ਵਧੀਆ ਰਿਹਾ ਹੈ। ਉਮੀਦ ਹੈ ਕਿ ਪੰਜਵੀਂ ਅਤੇ ਅੱਠਵੀਂ ਦਾ ਜੋ ਜਲਦੀ ਰਿਜ਼ਲਟ ਆ ਜਾਣਾ ਹੈ, ਉਹਦੇ ਵਿੱਚ ਵੀ ਬੱਚਿਆਂ ਦੇ ਬਹੁਤ ਵਧੀਆ ਮਾਰਕਸ ਹੋਣਗੇ, ਏਰੀਏ ਦੇ ਵਿੱਚ ਵਧੀਆ ਪੋਜੀਸ਼ਨਾਂ ਹੋਣਗੀਆਂ। ਸੋ ਇੱਥੇ ਹੀ ਆਪਾਂ ਜੋ ਰਿਜ਼ਲਟ ਦਾ ਸਮਾਪਤੀ ਕਰਦੇ ਹਾਂ। ਸਾਰਿਆਂ ਲਈ ਕੋਲਡ ਡਰਿੰਕ ਲੈਣੀ ਹੈ, ਉਸ ਤੋਂ ਬਾਅਦ ਹੀ ਜਿਹੜਾ ਘਰਾਂ ਨੂੰ ਜਾਣਾ ਹੈ। ਸੋ ਆਪ ਸਭ ਦਾ ਸਕੂਲ ਆਉਣ ਲਈ ਬਹੁਤ ਬਹੁਤ ਧੰਨਵਾਦ, welcome. ਸੋ ਸਾਰੇ ਪੇਰੈਂਟਸ ਦਾ ਬਹੁਤ ਬਹੁਤ ਧੰਨਵਾਦ, ਬੱਚਿਆਂ ਨੂੰ ਬਹੁਤ ਬਹੁਤ ਵਧਾਈਆਂ। ਸੋ ਨਵੀਆਂ ਕਲਾਸਾਂ ਦੇ ਵਿੱਚ ਆਪਾਂ ਸਾਰਿਆਂ ਨੇ ਮਿਲਣਾ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਿੰਪੀ ਹੈ, ਮੈਂ ਪਿੰਡ ਕਤਪਾਲ ਤੋਂ ਹਾਂ ਤੇ ਸਾਡੇ ਬੱਚੇ ਸਕੂਲ ਵਿੱਚ ਪੜ੍ਹਦੇ ਆ, ਸੰਤ ਦਰਸ਼ਨ ਦਾਸ ਪਬਲਿਕ ਸਕੂਲ ਨਗਰ ਵਿੱਚ, ਤੇ ਉਹ ਫਸਟ ਪੋਜੀਸ਼ਨ ਤੇ ਆਈ ਹੈ ਇਸ ਵਾਰ।
ਧੰਨਵਾਦ।
ਤੇ ਮੈਂ ਸਕੂਲ ਦੇ ਸਟਾਫ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਬੱਚਿਆਂ ਤੇ। ਧੰਨਵਾਦ ਤੁਹਾਡਾ।
ਸਤਿ ਸ਼੍ਰੀ ਅਕਾਲ। ਸਾਡੇ ਬੱਚੇ ਸੰਤ ਦਰਸ਼ਨ ਦਾਸ ਪਬਲਿਕ ਸਕੂਲ ਨਗਰ 'ਚ ਪੜ੍ਹਦੇ ਹੈ ਤੇ ਸਾਰੇ ਸਕੂਲ ਦਾ ਸਟਾਫ ਬਹੁਤ ਵਧੀਆ ਹੈ ਤਾਂ ਬਹੁਤ ਮਿਹਨਤ ਕਰਦੇ, ਇਸ ਲਈ ਸਾਡਾ ਬੱਚਾ ਸਕੂਲ 'ਚ ਹਰ ਵਾਰ ਫਸਟ ਆਉਂਦਾ ਹੈ। ਧੰਨਵਾਦ ਜੀ ਸਾਰੇ ਸਟਾਫ ਦਾ।
ਇਸ ਵਾਰ ਕਿਹੜੀ ਕਲਾਸ ਦੇ ਫਸਟ ਹੈ?
ਫੋਰਥ ਵਿੱਚੋਂ ਫਸਟ ਆਏ। ਹਾਂਜੀ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਾਜਵਿੰਦਰ ਕੌਰ, ਪਿੰਡ ਨਗਰ, ਤੇ ਮੇਰੀ ਗੁੜੀਆ ਇੱਥੇ ਪੜ੍ਹਦੀ ਆ ਸੰਤ ਦਰਸ਼ਨ ਪਬਲਿਕ ਸਕੂਲ ਨਗਰ, ਤੇ ਇਹ ਫਸਟ ਆਈ ਆ। ਇਹ ਸਾਰਾ ਸਟਾਫ ਬਹੁਤ ਵਧੀਆ ਆ, ਪਰ ਇਹ ਬੱਚੇ ਨੂੰ ਬਹੁਤ ਮਤਲਬ ਵਧੀਆ, ਸਾਰਾ ਸਟਾਫ ਬਹੁਤ ਵਧੀਆ ਆ, ਮਿਹਨਤੀ ਆ। ਤੇ ਹੋਰ ਕੀ ਨਾ, ਇਹਨਾਂ ਦੀ ਮਿਹਨਤ ਰੰਗ ਲਿਆਈ।
ਇਹਨਾਂ ਦੀ ਮਿਹਨਤ।
ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੋ ਪੋਤਰੇ ਅੰਮ੍ਰਿਤਪਾਲ ਤੇ ਸਾਹਿਬ ਸਿੰਘ, ਦੋ ਸੰਤ ਦਰਸ਼ਨ ਦਾਸ ਪਬਲਿਕ ਸਕੂਲ ਨਗਰ ਦੇ ਵਿੱਚ ਪੜ੍ਹਦੇ ਆ ਤੇ ਬਹੁਤ ਵਧੀਆ ਮਿਹਨਤੀ ਪਰਿਵਾਰ ਆ, ਮਿਹਨਤੀ ਸਟਾਫ ਆ ਅਤੇ ਮਿਹਨਤੀ ਜਿਹੜੇ ਟੀਚਰ ਆ ਇੱਥੇ, ਬਹੁਤ ਪੜ੍ਹੇ ਲਿਖੇ ਟੀਚਰ ਆ। ਸਾਡੇ ਗਿਆਨ ਚੰਦ ਜਿਹੜੇ ਇੱਥੇ ਦੇ ਪ੍ਰਿੰਸੀਪਲ ਆ ਤੇ ਉਹਨਾਂ ਦੀ ਵਾਈਫ, ਬਹੁਤ ਵਧੀਆ ਸਟਾਫ ਆ ਤੇ ਬਹੁਤ ਵਧੀਆ ਕੰਪਰੋਮਾਈਜ਼ ਕਰਕੇ ਸਕੂਲ ਨੂੰ ਚਲਾਉਂਦੇ ਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਗਾਂਹ ਬੱਚੇ ਜਿਹੜੇ ਆ ਅੱਗੇ ਇੱਦਾਂ ਪੜ੍ਹਦੇ ਰਹਿਣ। ਵਾਹਿਗੁਰੂ ਜੀ।
ਅੱਜ ਸਾਡੇ ਸਕੂਲ ਸੰਤ ਦਰਸ਼ਨ ਦਾਸ ਪਬਲਿਕ ਸਕੂਲ ਨਗਰ ਦਾ ਜੋ ਨੌਨ ਬੋਰਡ ਕਲਾਸ ਦਾ ਰਿਜ਼ਲਟ ਸੀ, ਸਾਰੇ ਹੀ ਬੱਚਿਆਂ ਨੇ ਬਹੁਤ ਮਿਹਨਤ ਕੀਤੀ। ਇਹਦੇ ਲਈ ਅਸੀਂ ਸਟਾਫ ਅਤੇ ਪੇਰੈਂਟਸ ਦਾ ਹਮੇਸ਼ਾ ਰਿਣੀ ਰਵਾਂਗੇ, ਜਿਨ੍ਹਾਂ ਨੇ ਦਿਨ ਰਾਤ ਕਰਕੇ ਬੱਚਿਆਂ ਨੂੰ ਮਿਹਨਤ ਕਰਾਈ, ਜਿਨ੍ਹਾਂ ਦੇ ਸਦਕਾ ਬੱਚਿਆਂ ਨੇ ਬਹੁਤ ਵਧੀਆ ਅੰਕ ਪ੍ਰਾਪਤ ਕੀਤੇ ਹਨ। ਤੇ ਬੋਰਡ ਕਲਾਸ ਜੋ ਸਾਡਾ ਹਰ ਸਾਲ ਬਹੁਤ ਵਧੀਆ ਰਿਜ਼ਲਟ ਆਉਂਦਾ ਹੈ, ਇਸ ਸਾਲ ਵੀ ਉਹਨਾਂ ਦਾ ਜੋ ਥੋੜੇ ਦਿਨਾਂ ਤੱਕ ਰਿਜ਼ਲਟ ਆ ਜਾਣਾ ਹੈ। ਸਾਨੂੰ ਪੂਰੀ ਉਮੀਦ ਹੈ ਕਿ ਉਹ ਰਿਜ਼ਲਟ ਜੋ ਆਪਦੇ ਬੱਚਿਆਂ ਦਾ ਹੈ, ਬਹੁਤ ਵਧੀਆ ਹੋਵੇਗਾ। ਸੋ ਹੁਣ ਜਿਹੜੀਆਂ ਨਵੀਆਂ ਕਲਾਸਾਂ ਸ਼ੁਰੂ ਹਨ, ਬੱਚਿਆਂ ਦੇ ਦਾਖਲੇ ਸ਼ੁਰੂ ਹਨ, ਅਸੀਂ ਸਮੂਹ ਏਰੀਆ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਤੁਹਾਡਾ ਆਪਣਾ ਸਕੂਲ ਹੈ, ਸਾਰਿਆਂ ਦੇ ਸਹਿਯੋਗ ਨਾਲ ਚੱਲ ਰਿਹਾ ਹੈ। ਸੋ ਆਪ ਸਭ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਇਸ ਸਕੂਲ ਵਿੱਚ ਦਾਖਲਾ ਕਰਵਾਓ। ਇਸ ਸਕੂਲ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ, ਜਿਵੇਂ ਸਿੱਸੂਵਾਲ, ਕਲੋਨੀਆਂ, ਰਸੂਲਪੁਰ, ਪਾਲਾਂ, ਲਾਂਦੜਾ, ਕਤਪਾਲੋਂ, ਅਸਾਉਰ, ਕੜਿਆਣਾ, ਤਲਾ, ਵੱਖ-ਵੱਖ ਪਿੰਡਾਂ ਤੋਂ ਬੱਚੇ ਪੜ੍ਹਨ ਆ ਰਹੇ ਹਨ। ਸੋ ਅਸੀਂ ਆਸ ਕਰਦੇ ਹਾਂ ਕਿ ਸਮੂਹ ਏਰੀਆ ਵਾਸੀਆਂ ਤੋਂ ਤੁਸੀਂ ਸਾਡਾ ਸਹਿਯੋਗ ਕਰਦੇ ਹੋਏ ਸਾਰੇ ਬੱਚਿਆਂ ਨੂੰ ਸਾਡੇ ਸਕੂਲ ਵਿੱਚ ਦਾਖਲ ਕਰਵਾਓਗੇ। ਅਸੀਂ ਤੁਹਾਨੂੰ ਵਾਅਦਾ ਕਰਦੇ ਹਾਂ ਕਿ ਅਸੀਂ ਆਪਦੇ ਬੱਚਿਆਂ ਨੂੰ ਵਧੀਆ education ਦੇਵਾਂਗੇ। ਸਾਡੇ ਸਕੂਲ ਦੇ ਵਿੱਚ ਜੋ education ਹੈ, ਉਹ ਭਾਵੇਂ ਫੀਸਾਂ ਘੱਟ ਹਨ, ਫੀਸਾਂ ਘੱਟ ਦਾ ਮਤਲਬ ਇਹ ਨਹੀਂ ਹੈ ਕਿ ਪੜ੍ਹਾਈ ਘੱਟ। ਸਾਡੇ ਸਕੂਲ ਦੇ ਵਿੱਚ ਫੀਸਾਂ ਘੱਟ ਹਨ, ਪਰ ਪੜ੍ਹਾਈ ਅਸੀਂ ਵਧੀਆ ਸਕੂਲਾਂ ਦੇ ਹਿਸਾਬ ਨਾਲ ਦਿੰਦੇ ਹਾਂ। ਸੋ ਆਪ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਓ ਆਪਾਂ ਰਲ ਕੇ ਏਰੀਏ ਨੂੰ ਐਜੂਕੇਟ ਕਰੀਏ, ਸਾਰੇ ਏਰੀਏ ਨੂੰ ਅੱਗੇ ਲਿਜਾਈਏ, ਤਾਂ ਕਿ ਸਾਡਾ ਸਾਰਾ ਏਰੀਆ ਪੜ੍ਹ ਲਿਖ ਕੇ ਅੱਗੇ ਵਧੇ, ਸਾਰਾ ਏਰੀਆ। ਇਹ ਜਿਹੜਾ ਸਾਡਾ ਸਕੂਲ ਹੈ, ਦੋ ਹਜ਼ਾਰ ਦੋ ਤੋਂ ਜੋ ਏਰੀਏ ਦੇ ਵਿੱਚ ਸੇਵਾ ਨਿਭਾ ਰਿਹਾ ਹੈ, ਇਹ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਨਾਲ ਜਿਹੜਾ ਐਫੀਲੇਟਡ ਹੈ।
ਐਜੂਕੇਟ ਹੋਵੇ। ਸੋ।
ਸੋ ਆਪ ਸਭ ਨੂੰ ਬੇਨਤੀ ਕਰਦੇ ਹਾਂ ਕਿ ਆਪ ਸਾਰੇ, ਜੇਕਰ ਇੱਕ ਘਰ ਦੇ ਤਿੰਨ ਬੱਚੇ ਹਨ ਤਾਂ ਅਸੀਂ ਤੀਸਰੇ ਬੱਚੇ ਦਾ ਜੋ ਫੀਸ ਹੈ, ਦਾਖਲਾ, ਉਹ ਲੈਸ ਕਰਦੇ ਹਾਂ, ਫ੍ਰੀ ਕਰਦੇ ਹਾਂ। ਸੋ ਇਹ ਸਾਡੇ ਵੱਲੋਂ ਸਹੂਲਤ ਹੈ। ਇਸ ਦੇ ਨਾਲ ਹੀ ਮੈਂ ਸਾਰੇ ਹੀ ਪੇਰੈਂਟਸ ਦਾ, ਸਟਾਫ ਦਾ, ਆਏ ਹੋਏ ਬਾਕੀ ਜੋ ਸਾਡੇ ਮੀਡੀਆ ਕਰਮਚਾਰੀ ਹਨ, ਸਾਰਿਆਂ ਦਾ ਹੀ ਧੰਨਵਾਦ ਕਰਦਾ ਹਾਂ। ਸੋ ਇੱਕ ਵਾਰੀ ਫੇਰ ਮੇਰੇ ਵੱਲੋਂ ਪੂਰੇ ਸਟਾਫ ਨੂੰ, ਸਾਰੇ ਪੇਰੈਂਟਸ ਨੂੰ ਅਤੇ ਬੱਚਿਆਂ ਨੂੰ ਇਸ ਰਿਜ਼ਲਟ ਦੀਆਂ ਬਹੁਤ ਬਹੁਤ ਵਧਾਈਆਂ। ਧੰਨਵਾਦ।